ਸੁੰਦਰੀ ਤੇ ਸਾਡੇ ਸਰਤਾਜ ਜੀ, ਦਾਸੀਆਂ ਦੀ ਬੇਨਤੀ ਨੂੰ ਸੁਣੋ ਮਹਾਰਾਜ ਜੀ। ਸਣੇ ਵੱਡੀ ਮਾਤਾ ਅਸੀਂ ਇਸੇ ਹੀ ਵਿਚਾਰ ਦੇ, ਕਰ ਲਈਏ ਮੰਗਣੇ ਅਜੀਤ ਤੇ ਜੁਝਾਰ ਦੇ। ਗਲ ਵਿੱਚ ਪੱਲੂ ਪਾ ਕੇ ਜਿਸ ਤਰ੍ਹਾਂ ਮਾਤਾਵਾਂ ਗੁਰੂ ਕੇ ਮਹਿਲ ਸਤਿਗੁਰ ਪਾਤਸ਼ਾਹ ਨੂੰ ਬੇਨਤੀਆਂ ਕਰ ਰਹੀਆਂ ਵੀ ਕਰ ਲਈਏ ਮੰਗਣੇ ਅਜੀਤ ਤੇ ਜੁਝਾਰ ਦੇ, ਉਸ ਵੇਲੇ ਦੇ ਸੀਨ ਨੂੰ ਭਾਈ ਗੁਰਪਾਲ ਸਿੰਘ ਪਾਲ ਤਪਾ ਮੰਡੀ, ਦਾਸ ਬੁੱਧ ਸਿੰਘ ਖਾਲਸਾ ਢਪਾਲੀ ਦਾ ਕਵੀਸ਼ਰੀ ਜੱਥਾ ਉਸ ਵੇਲੇ ਦੇ ਸੀਨ ਨੂੰ ਇਉਂ ਬਿਆਨ ਕਰਦਾ ਜੀ।
ਜੀ ਕੌਮਾਂ ਕਦੇ ਵੀ ਮਾੜੀਆਂ ਹੁੰਦੀਆਂ ਨਹੀਂ, ਬੰਦੇ ਕੌਮਾਂ ਵਿੱਚ ਜੰਮ ਗੱਦਾਰ ਪੈਂਦੇ। ਕਰੈਣੀ ਪੁੱਛ ਕੇ ਕਦੇ ਨਾ ਮਾਰਦੀ ਐ, ਵਕਤ ਮਾਮਲੇ ਲੱਖ ਹਜ਼ਾਰ ਪੈਂਦੇ। ਦੁਸ਼ਮਣੀ ਕਰਕੇ ਕਿਸੇ ਨੇ ਖੱਟਿਆ ਕੀ, ਧੰਨ ਸੱਜਣ ਉਹ ਜਿਨ੍ਹਾਂ ਦੇ ਪਿਆਰ ਪੈਂਦੇ। ਜਿਹੜੇ ਦੇਸ਼ ਤੇ ਕੌਮ ਦੀ ਕਰਨ ਸੇਵਾ, ਗਲੇ ਉਹਨਾਂ ਦੇ ਫੁੱਲਾਂ ਦੇ ਹਾਰ ਪੈਂਦੇ।